ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਖਾਲਸੇ ਦੇ ਸਾਜਨਾ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਜੀ। ਆਸ ਕਰਦੇ ਹਾਂ ਸਾਰੇ ਵੀਰ ਭੈਣਾਂ ਚੜ੍ਹਦੀ ਕਲਾ 'ਚ ਹੋਵੋਗੇ ਤੇ ਮਹਾਰਾਜ ਕਿਰਪਾ ਕਰਨ ਇਹ Vaisakhi, ਇਹ ਖਾਲਸੇ ਦਾ ਸਾਜਨਾ ਦਿਹਾੜਾ ਸਾਰੇ ਚੜ੍ਹਦੀ ਕਲਾ ਵਾਲਾ ਹੋਵੇ। ਤੇ ਸ਼ੁਰੂ ਕਰ ਰਹੇ ਹਾਂ ਅੱਜ ਦੀ ਵੀਡੀਓ ਜੀ ਗੁਰਦੁਆਰਾ ਸਾਹਿਬ ਤੋਂ। ਨਿਸ਼ਾਨ ਸਾਹਿਬ ਦੀ ਸੇਵਾ ਚੱਲ ਰਹੀ ਹੈ ਸਾਰੇ ਗੁਰੂ ਘਰਾਂ ਦੇ ਵਿੱਚ। ਤੇ ਇੱਧਰ ਸਾਡਾ ਗੁਰਪ੍ਰੀਤ ਵੀਰ ਚੜ੍ਹਿਆ ਹੈ ਉੱਤੇ, ਇੱਧਰ ਸਾਡੇ ਪ੍ਰਧਾਨ ਜੀ, ਇੱਧਰ ਸਾਡੇ ਮੁੱਦੜ ਸਾਹਿਬ ਤੇ ਇੱਧਰ ਚੋਲੈਂਡ ਤੋਂ ਸਾਡੇ ਅੰਕਲ ਜੀ। ਸੋ ਸਾਰੀਆਂ ਸੰਗਤਾਂ ਪਹੁੰਚ ਚੁੱਕੀਆਂ ਆ। ਅੱਜ ਦਾ ਦਿਨ ਬਹੁਤ ਜ਼ਿਆਦਾ ਬਿਜ਼ੀ ਹੋਣ ਵਾਲਾ ਆ। ਪਹਿਲਾਂ ਆਪਾਂ ਗੁਰੂ ਘਰ ਆ, ਫਿਰ ਕੰਮ ਤੇ ਜਾਣਾ ਆ, ਫਿਰ ਇੱਕ ਦੋ ਜਗ੍ਹਾ ਹੋਰ ਆ, ਤੁਹਾਨੂੰ ਮੇਲੇ ਵੀ ਘੁਮਾਉਣੇ ਆ ਅੱਜ। ਸੋ ਜੁੜੇ ਰਹੀਓ ਨਾਲ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਗਲਾ ਵੀ ਥੋੜਾ ਖਰਾਬ ਹੋਇਆ ਆ, ਇਹ ਸਹੀ ਹੋ ਜਾਣਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਿਓ। ਤੇ ਆਪਾਂ ਸੇਵਾ ਕਰ ਲਈਏ ਪਹਿਲਾਂ ਨਿਸ਼ਾਨ ਸਾਹਿਬ ਦੀ। ਇੱਧਰ ਸਾਡੇ ਮੱਖਣ ਅੰਕਲ ਜੀ ਪਹੁੰਚ ਚੁੱਕੇ ਆ, ਹੱਥ ਜੋੜ ਕੇ, ਕਿਆ ਬਾਤ ਆ। ਹਾਂ ਹਾਂ ਹਾਂ। ਲੋ ਵੀ ਅੱਜ ਸਵੇਰੇ ਸਵੇਰੇ ਸਭ ਤੋਂ ਪਹਿਲਾਂ ਨਿਸ਼ਾਨ ਸਾਹਿਬ ਦੀ ਹੋਣ ਲੱਗੀ ਆ ਸੇਵਾ। Vaisakhi ਦਾ ਪਵਿੱਤਰ ਦਿਹਾੜਾ ਆ, ਖਾਲਸੇ ਦਾ ਸਾਜਨਾ ਦਿਹਾੜਾ ਆ, ਪ੍ਰਗਟ ਹੋਇਆ ਸੀ ਖਾਲਸਾ ਦੇ ਦਿਨ ਤੇ ਸੰਗਤਾਂ ਲੱਗੀਆਂ ਹੋਈਆਂ ਆ ਜੋਰਾਂ ਸ਼ੋਰਾਂ ਨਾਲ ਸੇਵਾ ਕਰਨ। ਇੱਧਰ ਸਾਡੇ ਮੱਖਣ ਅੰਕਲ ਜਾਪ ਕਰਾ ਰਹੇ ਆ ਸਤਨਾਮ ਵਾਹਿਗੁਰੂ ਦਾ, ਸਾਡੇ ਮੁੱਦੜ ਸਾਹਿਬ ਤੇ ਲਾਡੀ ਵੀਰ, ਇੱਧਰ ਸਾਡੇ ਬੱਚੇ ਆਏ ਆ ਸਾਰੇ, ਕਿਆ ਬਾਤ ਆ। ਇੱਧਰ ਸਾਡੇ ਸੰਤੋਖ ਭਾਜੀ ਪ੍ਰਧਾਨ ਜੀ ਲੱਗੇ ਆ ਸੇਵਾ ਤੇ। ਤੇ ਪਹਿਲਾਂ ਹੁਣ ਕਰਾਈਏ ਇਸ਼ਨਾਨ ਤੇ ਉਸ ਤੋਂ ਬਾਅਦ ਵਸਤਰ ਬਦਲੇ ਜਾਣਗੇ। ਲੋ ਜੀ, ਸਭ ਤੋਂ ਪਹਿਲਾਂ ਤਾਂ ਦਹੀਂ ਨਾਲ ਇਸ਼ਨਾਨ ਕਰਾਉਣ ਲੱਗੇ ਆ। ਇਸ਼ਨਾਨ ਕਰਾ ਕੇ ਤਾਂ ਉਸ ਤੋਂ ਬਾਅਦ ਜਲ ਨਾਲ ਸਵੱਛ ਕੀਤਾ ਜਾਊਗਾ ਨਿਸ਼ਾਨ ਸਾਹਿਬ ਦੇ ਪੈਪ ਨੂੰ, ਤੇ ਉਸ ਤੋਂ ਬਾਅਦ ਵਸਤਰ ਬਦਲੇ ਜਾਣਗੇ। ਸੰਗਤਾਂ ਲੱਗੀਆਂ ਆ ਬੜੇ ਪਿਆਰ ਨਾਲ। ਮੌਸਮ ਬੜਾ ਵਧੀਆ ਹੋਇਆ ਆ ਅੱਜ। ਤੇ ਆਹ ਆਪਣਾ ਨਗਰ Jamsher khas. ਲੋ ਸੰਗਤ ਜੀ, ਪਹਿਲਾਂ ਤਾਂ ਇਸ਼ਨਾਨ ਕਰਾਉਂਦੇ ਆ ਨਿਸ਼ਾਨ ਸਾਹਿਬ ਦਾ, ਤੇ ਉਸ ਤੋਂ ਬਾਅਦ ਨਿਸ਼ਾਨ ਸਾਹਿਬ ਦੀ ਸੇਵਾ ਜਿਹੜੀ ਆ ਨਵੇਂ ਚੋਲੇ ਦੀ, ਸਾਰੀਆਂ ਸੰਗਤਾਂ ਰਲ ਮਿਲ ਕੇ ਲੱਗੀਆਂ ਹੋਈਆਂ ਆ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਲੋ ਜੀ, ਨਿਸ਼ਾਨ ਸਾਹਿਬ ਦਾ ਚੋਲਾ ਪਹਿਨਾਇਆ ਜਾ ਰਿਹਾ ਹੈ ਇੱਧਰ ਗੁਰਪ੍ਰੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਸੰਗਤ ਜੀ, ਨਿਸ਼ਾਨ ਸਾਹਿਬ ਚੋਲਾ ਸਾਹਿਬ ਹੋ ਗਿਆ ਤਿਆਰ ਬਰ ਤਿਆਰ। ਸੋ ਛੋਟੇ ਛੋਟੇ ਨਿਆਣੇ ਨਾਲ ਕਰ ਰਹੇ ਸੇਵਾ। ਹਾਂਜੀ, ਸਤਿ ਸ਼੍ਰੀ ਅਕਾਲ। ਇੱਕ ਜਵਾਨ ਉਹ ਲੱਗਾ ਹੋਇਆ।
ਹਜੇ ਨਹੀਂ, ਹਜੇ ਸਬਰ ਕਰ ਲਾ। ਬਹੁਤ ਕਾਲਿਆ।
ਆ ਛੇ ਕੁ ਦੰਦਾਂ ਰੱਖ ਲਿਓ।
ਉਹ ਆ ਗਿਆ ਜੀ ਘੋੜਾ, ਆ ਗਿਆ ਜੀ, ਛਾ ਗਿਆ ਜੀ ਘੋੜਾ, ਘੋੜਾ ਵੀ ਆ ਗਿਆ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਜੈਕਾਰਾ ਲੱਗ ਜਾਵੇ, ਨਿਹਾਲ ਹੋ ਜਾਵੇ, ਸਤਿਗੁਰਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਤੇਰਾ ਖਾਲਸਾ ਜਪੇ ਅਕਾਲ ਅਕਾਲ ਅਕਾਲ। ਦੇਗ ਤੇਗ ਫਤਿਹ ਪੰਥ ਕੀ ਰਾਜ ਕਰੇਗਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਪਹੁੰਚ ਗਏ ਆਪਣੇ ਕੰਮ ਤੇ, ਤੇ ਕੰਮ ਅੱਧਾ ਹੋ ਗਿਆ। ਤੁਹਾਨੂੰ ਦੱਸਿਆ ਸੀ ਅੱਜ ਤੋਂ ਭੱਜ ਦੌੜ ਬਹੁਤ ਲੱਗਣੀ ਆ। ਆਹ ਦੇਖੋ, ਆ ਥੋੜਾ ਲੈਂਟਰ ਸੀਗਾ, ਪੈਪ ਪੈ ਕੇ ਹਟੇ ਆ, ਆ ਪਾਉਣੇ ਪਏ ਆ ਤੇ ਬਣਾਈ ਹੋ ਰਹੀ ਆ। ਤੇ ਆ ਇੱਧਰ ਠੇਕੇਦਾਰ, ਠੇਕੇਦਾਰ ਕਿੱਦਾਂ, ਠੀਕ ਠਾਕ ਆ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਇਹ ਠੇਕੇਦਾਰ ਦੀਵਾਲੀ ਤੋਂ ਦੇਖ ਲਓ, ਪਛਾਣਦਾ ਕੋਈ ਇਹਨੂੰ? ਹਾਂ, ਦੰਦ ਹੀ ਦੇ ਚਿੱਟੇ ਚਿੱਟੇ। ਤੇ ਮੌਸਮ ਖਰਾਬ ਹੋ ਰਿਹਾ ਜੀ, ਬਦਲਵਾਈ ਹੋ ਗਈ ਆ। ਤੇ ਇੱਧਰ ਲੱਗੇ ਨਾਲ ਆ ਇੱਧਰ ਬਲਬ ਲੈ ਕੇ ਬੈਠਾ ਬੰਦਾ, ਦੇਖ ਲਓ। ਆ ਮਿਸਤਰੀ ਬਲਬ ਦੇਖੀ ਜਾਂਦਾ। ਉਹ ਕੀ ਹੋ ਗਿਆ?
ਜਗਦਾ ਕਿ ਨਹੀਂ ਜਗਦਾ?
ਬਹੁਤ ਆ, ਇਸ ਕਰਕੇ ਮੈਂ ਬਲਬ ਲੈ ਕੇ ਬੈਠਾ।
ਉਹ ਹਨੇਰਾ ਹੋ ਗਿਆ ਤੇ ਬਲਬ ਲੈ ਕੇ ਆ ਮਿਸਤਰੀ ਬੈਠਾ। ਵੈਸੇ ਹੀ ਬਿਜਲੀ ਵੀ ਲਾ ਲਾ ਹੱਥ ਨੂੰ ਮਾੜੀ ਜੀ।
ਨਾ ਜੀ ਨਾ, ਛਾੜ ਪੈਂਦੀ ਆ।
ਲੈ ਏਦਾਂ ਥੋੜਾ ਜਗਣਾ ਇਹਨੇ।
ਡਾਕਟਰ ਸਾਹਿਬ, ਤੁਸੀਂ ਵੀ ਇਹ ਸੌ ਤਾਂ ਦੇਖੇ।
ਇਹ ਧੁੱਪ ਨਾਲ ਜਗਦਾ।
ਡਾਕਟਰ ਦੀ ਵੀਡੀਓ ਬਣਾਓ।
ਬੱਕਰੀ ਬੱਕ- ਲਓ ਜੀ, ਪੈਪਿੰਗ ਆਪਣੀ ਹੋ ਗਈ ਆ ਤੇ ਟਾਈਮ ਕਿੰਨਾ ਹੋ ਗਿਆ ਸਵੀਰ ਸਿੰਘ? ਤੇ ਆਪਣਾ ਰੈਡੀ ਆ ਕੰਮ ਸਾਰਾ। ਲਓ ਜੀ, ਦਸ ਪੰਤਾਲੀ ਹੋ ਗਿਆ, ਗਿਆਰਾਂ ਵੱਜ ਗਏ ਆ। ਤੇ ਹੁਣ ਆਪਾਂ ਚੱਲੀਏ ਪਹਿਲਾਂ ਹੋਰ ਸੰਗਤਾਂ ਨੂੰ ਦਰਸ਼ਨ ਕਰਾਈਏ। ਅੱਜ Vaisakhi ਆ ਤੇ ਆਹ ਕੰਮ ਕਰ ਲਿਆ ਇਹਨਾਂ ਨੇ Vaisakhi ਵਾਲੇ ਨਾਲ। ਦੇਖ ਸ਼ਕਲਾਂ ਦੇਖੋ ਇਹਨਾਂ ਦੀਆਂ। ਹਾਂ, ਦਿਹਾੜੀ ਯਾਰ, ਇਹਨਾਂ ਕੰਮ Vaisakhi ਖਰਾਬ ਕੀਤੀ ਬੰਦਿਆਂ ਦੀ।
ਅੰਕਲ
ਅਸੀਂ Vaisakhi ਦੇਖਣ ਚੱਲੇ ਆ ਦੇਸਰ। ਇੱਕ ਵਜੇ ਇੱਕ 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 ਵਜੇ ਜਾਵਾਂਗੇ ਪੂਰੇ ਲੈਂਟਰ ਪਾ ਕੇ।
ਦੇਸਰ ਚੱਲੇ ਆ? ਜਾਣਾ ਸੀ ਵੀ ਦੇਸਰ। ਅੰਕਲ ਕਿੰਨੇ ਚਿਰ ਤੋਂ ਦੇਸਰ ਜਾਂਦੇ Vaisakhi ਦੇਖਣ? ਦੱਸੋ ਕਿੰਨੇ ਚਿਰ ਹੋ ਗਿਆ Vaisakhi ਦੇਖਣ ਜਾਂਦੇ?
ਹੈਂ, ਮੈਨੂੰ ਘੱਟੋ ਘੱਟ ਹੋ ਗਿਆ ਪੰਜ ਸਾਲ ਹੋ ਗਏ ਜਾਂਦੇ ਦੇਖਦੇ ਨੂੰ।
ਪਹਿਲਾਂ ਉਤੋਂ ਜਵਾਨੀ ਵੇਲੇ ਪੁੱਛਦਾ ਮੈਂ।
ਹੈਂ, ਹੈਂ, ਜਵਾਨੀ ਵੇਲੇ, ਜਵਾਨੀ ਵੇਲੇ ਵੀ ਜਾਈਦਾ, ਪਹਿਲਾਂ ਦੇਸ਼ ਸਾਰੇ ਜਾਂਦੇ ਰਹੇ ਆ।
ਹਾਂ, ਕਿੱਥੇ ਜਾਂਦਾ ਸੀ? ਲਓ ਜੀ, ਕੰਮ ਤੋਂ ਆਉਂਦੇ ਆਉਂਦੇ ਆਪਾਂ ਰੁਕੇ ਆ ਡੋਲ ਜਠੇਰੇ Jamsher khas, ਤੇ ਇੱਧਰ ਮਹਾਰਾਜ ਜੀ ਦਾ ਪ੍ਰਕਾਸ਼ ਆ। ਸੋ ਪਹਿਲਾਂ ਕਰਦੇ ਮਹਾਰਾਜ ਦੇ ਦਰਸ਼ਨ ਮੇਲੇ, ਫਿਰ ਤੁਹਾਨੂੰ ਬਾਕੀ ਮੇਲਾ ਦਿਖਾਉਂਦੇ ਵੀ Vaisakhi ਵਾਲੇ ਦਿਨ ਮੇਲਾ ਸੇਮ ਦਿਨ ਲੱਗਦਾ ਜੀ। ਸੋ
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸ਼ਰਧ ਬੇਨਤੀ ਹੈ, ਹਰ ਸਾਲ ਦੀ ਤਰ੍ਹਾਂ ਵਡੇਰਿਆਂ ਦੀਆਂ ਮਨਾਉਂਦਿਆਂ ਹੋਏ ਜਠੇਰਿਆਂ ਤੇ ਸਮੂਹ।
ਚੱਲਦੇ ਤੁਹਾਨੂੰ ਅੱਗੇ ਲੈ ਕੇ, ਇੱਧਰ ਲੱਗੀ ਛੋਟੀ ਦੁਕਾਨ, ਨਿਆਣੇ ਕਰਨਗੇ ਖਰੀਦਦਾਰੀ। ਸੋ ਅੱਜ ਬਹੁਤ ਸਾਰੇ ਜਿਹੜੇ ਪਰਿਵਾਰ ਦੇ ਜਠੇਰੇ ਜਿਹੜੇ ਮਨਾਉਂਦੇ ਆ, ਚਲੋ ਆਪਣੇ ਜਠੇਰੇ ਵੀ ਆਪਾਂ ਤੁਹਾਨੂੰ ਲੈ ਕੇ ਜਾਵਾਂਗੇ ਜ਼ਰੂਰ, ਦੋ ਚਾਰ ਦਿਨ ਦੇ ਫ੍ਰੀ ਹੋ ਜਾਣਾ ਆ। ਹਾਂ ਤਾਇਆ ਕਿੱਦਾਂ, ਠੀਕ ਆ?
ਇਹਦੀ ਫੋਟੋ ਜ਼ਰੂਰ ਖਿੱਚ।
ਓ ਬੱਲੇ ਬੱਲੇ, ਹਾਂਜੀ ਕਿੱਦਾਂ, ਸਤਿ ਸ੍ਰੀ ਅਕਾਲ।
ਇਹਦੀ ਖਿੱਚੀ ਆ, ਇਹਦੀ ਫੋਟੋ ਬਣਾ ਦੇ।
ਹਾਂ ਹਾਂ ਦੇਖੋ ਬਣਾ ਲਈ ਆ, ਜ਼ਰੂਰੀ ਭੇਜਣੀ ਕੁੜੀ ਵਾਲਿਆਂ ਨੂੰ, ਕੁੜੀ ਵਾਲਿਆਂ ਨੂੰ ਭੇਜਣੀ ਆ।
ਹਾਂ ਆਹੋ, ਇਹਦੀ ਦੇਖੀ ਦੇਖੀ, ਇੱਕ ਨਹੀਂ ਦੇਖੀ ਜਿਹਦਾ ਪੰਜ ਵਜੇ ਤਾਈਂ ਨਿਕਲਦਾ।
ਹੈਂ, ਕੁੜੀ ਦੇਖੀ ਆ ਇਹ ਲਈ? ਹਾਂ, ਉਹ ਤੁਹਾਡੀ ਉਹ ਦੇਖ ਲਓ ਤਾਇਆ, ਆਹ ਦੇਖ ਲਓ ਬਜ਼ੁਰਗਾਂ ਦੀਆਂ ਗੱਲਾਂ। ਤੇ ਇੱਧਰ ਬਹੁਤ ਸਾਰੇ ਜਿਹੜੀ ਸੰਗਤ ਆ, ਡੋਲ ਪਰਿਵਾਰ ਸਾਰਾ ਇਕੱਠਾ ਹੋਇਆ ਆ। ਤੇ ਸਾਡੇ ਰਾਣਾ ਭਾਜੀ ਦੂਰੋਂ ਹੀ ਹੱਥ ਜੋੜੀ ਜਾਂਦੇ ਆ। ਕਿੱਧਰ ਰਾਣੇ ਭਾਜੀ, ਬਸ ਕੀ ਹਾਲ ਚਾਲ ਭਾਜੀ? ਤੁਹਾਨੂੰ ਵੀ ਬਹੁਤ ਬਹੁਤ ਤੁਹਾਨੂੰ। ਉਹ ਵਾਲੇ ਕੀ ਹਾਲ ਚਾਲ ਬਾਈ? ਸੋ ਅੰਦਰ ਆਉਂਦਿਆਂ ਨੂੰ ਇੱਧਰ ਪਹਿਲਾਂ ਬਹੁਤ ਵਧੀਆ ਚਾਹ ਪਾਣੀ ਦਾ ਪ੍ਰੋਗਰਾਮ, ਕਿਆ ਬਾਤ ਆ ਹੈ। ਤੇ ਤੁਹਾਨੂੰ ਆ ਇੱਧਰ ਸਾਡੇ ਰਾਜੂ ਭਾਜੀ। ਹਾਂਜੀ ਰਾਜੂ ਭਾਜੀ, ਕੀ ਹਾਲ ਚਾਲ ਹੈ ਜੀ? ਮੁਬਾਰਕਾਂ ਮੁਬਾਰਕਾਂ ਬਹੁਤ ਬਹੁਤ। ਲਓ ਜੀ, ਦਹੀਂ ਭੱਲੇ ਖਾਦੇ ਜਾ ਰਹੇ ਇਧਰ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਹਾਂਜੀ ਹਾਂ ਜ਼ਰੂਰ ਜ਼ਰੂਰ, ਇੱਕ ਮਿੰਟ ਬਸ, ਇੱਕ ਮਿੰਟ। ਤੇ ਲਓ ਜੀ, ਟਿੱਕੀਆਂ ਦਾ, ਦਹੀਂ ਭੱਲਿਆਂ ਦਾ ਸਟਾਲ ਲੱਗਿਆ ਹੋਇਆ, ਗੋਲਗੱਪਿਆਂ ਦਾ। ਇੱਧਰ ਚੱਲਦੀ ਹੈ ਕੌਫੀ ਤੇ ਨਾਲ ਹੋਰ ਪਦਾਰਥ ਖਾਣ ਪੀਣ ਦੇ। ਇੱਧਰ ਜਲੇਬੀਆਂ ਕੱਢੀ ਜਾਂਦੇ ਹਲਵਾਈ ਤੇ ਨਾਲ ਪਕੌੜੇ, ਲੰਗਰ ਤਿਆਰ ਹੋਈ ਜਾਂਦਾ ਆ। ਤੇ ਜਿਹੜੀਆਂ ਸੰਗਤਾਂ ਆਈਆਂ ਹੋਈਆਂ ਛਕ ਰਹੀਆਂ ਆ। ਹਾਂਜੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿੱਦਾਂ ਜੀ? ਸਤਿ ਸ਼੍ਰੀ ਅਕਾਲ। ਹੋਰ ਅੰਕਲ ਕੀ ਠੀਕ ਠਾਕ ਹੈ? ਆਂਟੀ ਕਿੱਦਾਂ? ਸਤਿ ਸ਼੍ਰੀ ਅਕਾਲ। ਬੋਲਦੀ ਨੀ ਆਂਟੀ ਹੁਣ, ਅਮਰੀਕਾ ਵਾਲੀ ਹੋ ਗਈ ਆ ਭਰਾਵਾ ਹੁਣ। ਆ ਕਾਹਨੂੰ ਦੇਖ ਲਾ, ਆਹ ਦੇਖ ਲਾ, ਅਮਰੀਕਾ ਵਾਲੀ ਤੇਰੀ ਮਾਤਾ ਹੁਣ ਬੋਲਦੀ ਨੀ ਭਰਾਵਾ। ਮੈਂ ਵੀਡੀਓ 'ਚ ਹੀ ਕਹਿਣਾ, ਮੈਂ ਦੇਖ ਕਾਹਨੂੰ ਤੇਰੀ ਮਾਤਾ ਦੀ ਗੱਲ ਕਰਦੀ ਹੁਣ ਦੇਖਦੀ ਨੀ।